ਜ਼ਾਲਮਾਂ ਨੂੰ ਪੋਰਾ ਵੀ ਤਰਸ ਨਹੀਂ ਆਉਂਦਾ ਅਤੇ ਉਹਨਾਂ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਇੱਕ ਬਜ਼ੁਰਗ ਦਾ ਕਤਲ ਕਰ ਦਿੱਤਾ ਜਾਂਦਾ ਹੈ ਤਾਂ ਮਾਮਲਾ ਹਰਿਆਣਾ ਦੇ ਯਮਨਾ ਨਗਰ ਤੋਂ ਸਾਹਮਣੇ ਆਇਆ ਹੈ ਇੱਕ ਬਜ਼ੁਰਗ ਜਿਸ ਦੇ ਆਟੋ ਖਰੀਦਣ ਦੇ ਲਈ ਪੈਸੇ ਜੋੜੇ ਸੀ ਆਪਣੇ ਸਾਥੀਆਂ ਨੂੰ ਕਹਿੰਦਾ ਸੀ ਕਿ ਮੈਂ ਨਵੀਂ ਗੱਡੀ ਲਵਾਵਾਂਗਾ ਤਾਂ ਯਮਨਾ ਨਗਰ ਦੇ ਵਿੱਚ ਪਿੰਡ ਖਾਰਵਾ ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ ਜਿੱਥੋਂ ਦਾ ਬਜ਼ੁਰਗ ਛੋਟੂ ਆਟੋ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਸੀ 2012 ਦੇ ਵਿੱਚ ਉਸ ਦੀ ਪਤਨੀ ਦੀ ਮੌਤ ਹੋ ਗਈ ਸੀ ਅਤੇ ਉਸ ਦਾ ਕੋਈ ਬੇਟਾ ਨਹੀਂ ਸੀ ਤਾਂ ਬਜ਼ੁਰਗ ਆਪਣੇ ਘਰ ਦੇ ਵਿੱਚ ਇਕੱਲਾ ਰਹਿੰਦਾ ਸੀ ਅਤੇ ਆਟੋ ਚਲਾ ਕੇ ਆਪਣੀ ਰੋਜ਼ੀ ਰੋਟੀ ਚਲਾਉਂਦਾ ਸੀ ਤਾਂ ਉਸ ਬਜ਼ੁਰਗ ਦੇ ਵੱਲੋਂ ਪੈਸੇ ਨੇ ਜਿਹੜੇ ਉਹ ਇਕੱਠੇ ਕੀਤੇ ਗਏ ਸੀ ਅਤੇ ਉਹ ਨਵਾਂ ਆਟੋ ਖਰੀਦਣਾ ਚਾਹੁੰਦਾ ਸੀ ਲੇਕਿਨ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਏ ਜਾਣਕਾਰੀ ਮੁਤਾਬਕ ਕੁਝ ਦਿਨ ਪਹਿਲਾਂ ਵੀ ਇਸ ਬਜ਼ੁਰਗ ਦੇ ਘਰੇ ਨੁਟੇਰੀਆਂ ਦੇ ਵੱਲੋਂ ਚੋਰੀ ਕੀਤੀ ਗਈ ਸੀ ਤਾਂ ਫਿਰ ਤੋਂ ਨੁਟੇਰੀਆਂ ਦੇ ਵੱਲੋਂ ਇਸ ਬਜ਼ੁਰਗ ਨੂੰ ਨਿਸ਼ਾਨਾ ਬਣਾਇਆ ਗਿਆ ਕਤਲ ਕਰਨ ਤੋਂ ਬਾਅਦ ਪੂਰਾ ਘਰ ਹੀ ਲੁਟੇਰੀਆਂ ਨੇ ਖਾਲੀ ਕਰ ਦਿੱਤਾ ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਅਤੇ ਗਵਾਂਡੀਆਂ ਦਾ ਆਓ ਦੇਖਦੇ ਹਾਂ ਇਹ ਐਸਾ ਪੜਾਦਾ ਜੀ ਕੜਸਲਦਾ ਮੈਂ ਮਹਾਤ ਜਿਹੜਾ ਮਾਲ ਦੇਖੋ ਫੋਨ ਕਿਉਂ ਉਲਟੀ ਲੱਗ ਰਹੀ ਬਾਈ ਮੈਂ ਬਸਰਾਵ ਵਿਰੋਧ ਪੈਂਦਾ ਨਹੀਂ ਆ ਬਾਏ ਕਾ ਕੜਾ ਸਿੱਧਾ ਕਰਾਇਆ ਬਸ ਫਿਰ ਮੈਂ ਆਪਣੇ ਨੂੰ ਭਾਈ ਨੂੰ ਪਤਾ ਮੇਰੇ ਬਤੀਜਾ ਭਾਈਆ ਬੜਾ ਮਾਰਾ ਹੋਰ ਫੈਮਿਲੀ ਆ ਇਹ ਤਾਂ ਮਾਰਿਆ ਜਿਹੀ ਸੀ ਨਾ ਕੁਛ ਦਾ ਲੇ ਗੀ ਜਾਂ ਕੁਛ ਵੀ ਕਰਵਾ ਬੜਾ ਸਾਰਾ ਠਾ ਲੇਗੀ ਜੇ ਮੈਂ ਇਸ ਕੇ ਬਿਤੇਰੇ ਪਾਸੇ ਤੇ ਮੈਂ ਇਸ ਕੇ ਤੋੜਾ ਰੋਮ ਚੋ ਰਾਤ ਨੂੰ ਸਾਮ ਨੂੰ ਉਹ ਜੇ ਮਨਸਬੇ ਤੇ ਆ ਕੇ ਦੇਖਿਆ ਆ ਜਦੋਂ ਸੋਰ ਸਰਾਬ ਹੋਇਆ ਤੇ ਅੱਗੇ ਇਹ ਦੇਖਿਆ ਲੂਟ ਪਟੋਈ ਆ ਚੋਰੀ ਹੋਈ ਆ ਕਿ ਅੱਗੇ ਦੇਖਾ ਕੇ ਤਾਂ ਮਨ ਰੋ ਰੱਖਣ ਦਾ ਵਿਚਾਰ ਹੋ हाँ जी तो आप सब छवि को दिख रहा है जी लूट भी हुई है और लूट करा रही होते ही पहले भी तो दस दिन पहले इनका टोलो बम भी चला गया जी उससे पहले बर्तन बुरतन बिठाए इनके तीन चार बार पहले भी चोरी हो गया अकेले थे इनके परिवार में था पीछे थे सारा जी इनकी घरवाली की डेथ हो चुकी है बच्चा इनके पास थाने जी तो ये पता चला कि ये जो यहाँ छोटू नाम का आदमी है यह किला रहता था इसकी घरवाली की दो वर्ष दो में डेथ हो गई थी तो इसके ये ऐसा लग रहा है कि इसने अपने इसके सिर पर चोट मार के ਔਰ ਇਸੇ ਚੋਰੀ ਵਗੈਰਾ ਕਰਕੇ ਲੈ ਗਏ ਆ। ਅਭੀ ਇਹ ਜੋ ਸਾਕਸ਼ੀ ਹੈ ਇਹ ਸਾਹਮਣੇ ਨਹੀਂ ਆਇਆ। ਪਈਏ ਪੋਸਟਮਾਰਟਮ ਦੇ ਬਾਅਦ ਸਾਹਮਣੇ ਆ ਜਾਏਗਾ। ਕਿਸ ਚੀਜ਼ ਨਾਲ ਮਾਰਿਆ ਹੈ।